ਦੋਸਤੋ, ਜਿਸ ਦਿਨ ਦੇ ਪੰਜਾਬ ਦੇ ਅੰਦਰ ਹੜ੍ਹ ਆਏ ਨੇ ਨਾ, ਉਸ ਦਿਨ ਦੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੇ, ਮੰਤਰੀਆਂ ਦੇ ਹਜ਼ਾਰਾਂ ਬਿਆਨ ਸਾਹਮਣੇ ਆ ਚੁੱਕੇ ਨੇ, ਪਰ ਮਜਾਲ ਆ ਕਿ ਇੱਕ ਵੀ ਬਿਆਨ ਇਹਨਾਂ ਦਾ ਇਹ ਸਾਹਮਣੇ ਆਇਆ ਹੋਵੇ ਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿਹੜੇ ਲੋਕ ਨੇ ਜਿਨ੍ਹਾਂ ਦੀ ਫਸਲਾਂ ਦੀ ਬਰਬਾਦੀ ਹੋ ਗਈ, ਜਿਨ੍ਹਾਂ ਦੇ ਪਸ਼ੂ ਪਾਣੀਆਂ ਦੇ ਵਿੱਚ ਰੁੜ੍ਹ ਗਏ, ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦਾ ਦੁਕਾਨਾਂ ਦਾ, ਹੋਰ ਲੱਖਾਂ ਦਾ ਨੁਕਸਾਨ ਹੋ ਗਿਆ, ਅਸੀਂ ਉਹਨਾਂ ਨੂੰ ਮੁਆਵਜ਼ੇ ਦੇਵਾਂਗੇ। ਇੱਕ ਵੀ ਬਿਆਨ ਮੁਆਵਜ਼ਿਆਂ ਨੂੰ ਲੈ ਕੇ ਸਰਕਾਰ ਦਾ ਆਇਆ? ਦੋਸਤੋ, ਮੈਂ ਤਾਂ ਨਹੀਂ ਸੁਣਿਆ। ਜੇਕਰ ਆਇਆ ਤੇ ਮੈਨੂੰ ਨਾ ਪਤਾ ਲੱਗਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਹਾਂ, ਇੱਕ ਗੱਲ ਹੋਰ, ਇਸ ਡਰਾਮੇਬਾਜ਼ੀ ਤੇ ਨਾ ਜਾਇਓ ਵੀ ਜਿਹੜਾ ਉਹਨਾਂ ਨੇ ਕਹਿਤਾ ਕਿ ਅਸੀਂ ਆਪਦੀਆਂ ਤਨਖਾਹਾਂ ਦੇਵਾਂਗੇ ਤੇ ਤੁਸੀਂ ਸਮਝ ਲਓ ਕਿ ਸ਼ਾਇਦ ਤੁਹਾਨੂੰ ਮੁਆਵਜ਼ਾ ਹੀ ਦੇਣਾ ਹੋਵੇ, ਕਿਉਂਕਿ ਉਹਨਾਂ ਦੀਆਂ ਤਨਖਾਹਾਂ ਤੋਂ ਵੱਧ ਤਾਂ ਪੰਜਾਬ ਦੇ ਆਮ ਲੋਕਾਂ ਨੇ ਪੰਜਾਬ ਦੇ ਭੈਣਾਂ ਭਰਾਵਾਂ ਦੀ ਮਦਦ ਕਰਤੀ। ਜਿਹੜੇ NRI ਵੀਰ ਆ, ਉਹ ਬਾਹਰੋਂ ਮਦਦ ਭੇਜ ਰਹੇ ਨੇ। ਜਿਹੜੇ ਗਾਇਕ, ਕਲਾਕਾਰ ਤੇ ਵੱਖ-ਵੱਖ ਹੋਰ ਫੀਲਡਾਂ ਦੇ ਲੋਕ ਨੇ, ਉਹ ਪੰਜਾਬ ਦੇ ਲੋਕਾਂ ਵਾਸਤੇ ਰਾਹਤ ਸਮੱਗਰੀ ਤੇ ਪੈਸਾ ਦੇਣ ਵਾਸਤੇ ਤਿਆਰ ਨੇ। ਉਹ ਐਲਾਨ ਕਰ ਰਹੇ ਨੇ ਕਿ ਅਸੀਂ ਪੰਜਾਬ ਦੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਲੋਕਾਂ ਵਾਸਤੇ ਅਸੀਂ ਮਦਦ ਭੇਜਾਂਗੇ। ਪਰ ਸਰਕਾਰ ਨੇ ਮੁਆਵਜ਼ੇ ਦੇਣ ਦੀ ਕੋਈ ਗੱਲ ਕੀਤੀ? ਹਾਂ, ਸਰਕਾਰ ਇਹ ਜ਼ਰੂਰ ਕਰ ਰਹੀ ਆ, ਭਗਵੰਤ ਮਾਨ ਸਾਹਿਬ ਇਹ ਜ਼ਰੂਰ ਕਰ ਰਹੇ ਆ, ਜਿਹੜੇ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੋਟਾਂ ਤੋਂ ਪਹਿਲਾਂ ਵੀ ਤੇ ਬਾਅਦ ਵਿੱਚ ਵੀ, ਸ਼ੁਰੂ ਸ਼ੁਰੂ ਜਦੋਂ ਨਵੇਂ-ਨਵੇਂ ਸੀ, ਕਹਿੰਦੇ ਹੁੰਦੇ ਸੀ ਕਿ ਜੇਕਰ ਪੰਜਾਬ ਦੇ ਅੰਦਰ ਕਿਤੇ ਫੇਰ ਸਾਡੀ ਸਰਕਾਰ ਦੇ ਸਮੇਂ ਹੜ੍ਹ ਆਉਂਦਾ ਤਾਂ ਅਸੀਂ ਮੁਆਵਜ਼ੇ ਤਾਂ ਦੇਵਾਂਗੇ ਹੀ ਦੇਵਾਂਗੇ, ਬਲਕਿ ਜੇਕਰ ਇੱਥੇ ਕੋਈ ਝੋਨਾ ਜਾਂ ਕੋਈ ਫਸਲ ਹੋਰ ਬਿਜਾਈ ਕਰਨ ਦੀ ਲੋੜ ਪੈਂਦੀ ਆ, ਉਹਨਾਂ ਦੀ ਤਬਾਹੀ ਹੁੰਦੀ ਆ, ਤਾਂ ਅਸੀਂ ਬਿਜਾਈ ਵੀ ਕਰਵਾ ਕੇ ਦੇਵਾਂਗੇ, ਉਹ ਵੀ ਖਰਚਾ ਅਸੀਂ ਆਪ ਦੇਵਾਂਗੇ। ਤੇ ਹੁਣ ਜਦੋਂ ਭਗਵੰਤ ਮਾਨ ਸਾਹਿਬ ਨੂੰ ਪੱਤਰਕਾਰ ਵੀਰ ਇਹ ਸਵਾਲ ਪੁੱਛਦੇ ਨੇ ਕਿ ਭਾਈ ਤੁਹਾਡੀਆਂ ਜਿਹੜੀਆਂ ਪਹਿਲਾਂ ਵਾਲੀਆਂ ਵੀਡੀਓ ਨੇ ਉਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਤੇ ਲੋਕ ਸਵਾਲ ਉਠਾ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਕਿ ਮੈਂ ਬੱਕਰੀ ਦੇ ਤੇ ਮੁਰਗੀ ਦੇ ਵੀ ਪੈਸੇ ਦਿਆ ਕਰੂੰਗਾ, ਤੇ ਹੁਣ ਉਹਨਾਂ ਨੇ ਪਿਛਲੀ ਵਾਰ ਵੀ ਜਦੋਂ ਹੜ੍ਹ ਆਏ ਪੰਜਾਬ ਦੇ ਵਿੱਚ, ਉਦੋਂ ਵੀ ਕੋਈ ਮੁਆਵਜ਼ਾ ਨਹੀਂ ਦਿੱਤਾ ਇਹਨਾਂ ਦੀ ਸਰਕਾਰ ਰਹਿੰਦੇ, ਕਿਉਂਕਿ ਹੜ੍ਹ ਤਾਂ ਬੜੇ ਵਾਰੀ ਆਏ ਆ, ਪਰ ਜਦੋਂ ਜਦੋਂ ਤੋਂ ਆਮ ਆਦਮੀ ਸਰਕਾਰ ਬਣੀ ਆ ਤਾਂ ਇਹਨਾਂ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ। ਤਾਂ ਮੁੱਖ ਮੰਤਰੀ ਸਾਹਿਬ, ਸਭ ਨੇ ਉਹ ਬਿਆਨ ਸੁਣਿਆ ਹੀ ਆ, ਇਹ ਕਹਿੰਦੇ ਨਜ਼ਰ ਆਏ ਕਿ ਤੂੰ PTC ਦਾ ਪੱਤਰਕਾਰ ਆ। ਹਾਲਾਂਕਿ ਉਹ ਹੋਰ ਕਿਸੇ ਚੈਨਲ ਦਾ ਪੱਤਰਕਾਰ ਸੀ ਵੀਰ, ਉਹ ਕਹਿੰਦਾ ਨਹੀਂ, ਮੈਂ ਤਾਂ ਹੋਰ ਚੈਨਲ ਤੋਂ ਆ। ਨਹੀਂ ਨਹੀਂ, ਤੂੰ PTC ਦਾ, ਤੇ ਜਾ ਕੇ ਸੁਖਬੀਰ ਬਾਦਲ ਤੋਂ ਪੁੱਛ। ਕਮਾਲ ਆ ਭਗਵੰਤ ਮਾਨ ਸਾਹਿਬ, ਤੁਹਾਨੂੰ ਤਰਕ ਸੰਗਤ ਉੱਥੇ ਜਵਾਬ ਦੇਣਾ ਚਾਹੀਦਾ ਸੀ, ਕੋਈ ਦਲੀਲ ਤਰਕ ਦੇਣਾ ਚਾਹੀਦਾ ਸੀ, ਨਾ ਕਿ ਇਹੋ ਜਿਹਾ ਹਾਸੋਹੀਣਾ ਬਿਆਨ ਦੇਣਾ ਚਾਹੀਦਾ ਸੀ। ਤੇ ਕੀ ਤੁਹਾਡੇ ਬਿਆਨ ਤੋਂ ਲੋਕਾਂ ਨੂੰ ਨਹੀਂ ਸਮਝ ਆਈ ਕਿ ਤੁਸੀਂ ਗੱਲ ਨੂੰ ਤਲਕਾਇਆ ਕਿਵੇਂ ਆ ਸੁਖਬੀਰ ਬਾਦਲ? ਹੁਣ ਜੇਕਰ ਤੁਹਾਡੀਆਂ ਹੀ ਗੱਲਾਂ ਦੇ ਆਧਾਰ ਤੇ, ਜਿਵੇਂ ਇੱਕ ਹੋਰ ਤੁਹਾਡੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ, ਵੋਟਾਂ ਤੋਂ ਪਹਿਲਾਂ ਦੀ ਆ, ਜਿਹਦੇ ਵਿੱਚ ਤੁਸੀਂ ਬੋਲ ਰਹੇ ਹੋ, ਖੁਦ ਬੋਲ ਰਹੇ ਹੋ ਕਿ ਜਦੋਂ ਪਤਾ ਹੀ ਹੁੰਦਾ, 6 ਮਹੀਨੇ ਪਹਿਲਾਂ ਹੀ ਪਤਾ ਹੁੰਦਾ ਕਿ ਹੜ੍ਹ ਆਉਣੇ ਆ, ਬਾਰਿਸ਼ਾਂ ਹੋਣੀਆਂ ਨੇ, ਤਾਂ ਫਿਰ ਤੁਸੀਂ ਨਦੀਆਂ ਨਾਲੇ ਪਹਿਲਾਂ ਕਿਉਂ ਨਹੀਂ ਸਾਫ਼ ਕਰਵਾਉਂਦੇ? ਫਿਰ ਤੁਸੀਂ ਮੌਕੇ ਤੇ ਪਹੁੰਚ ਜਾਂਦੇ ਹੋ ਜਦੋਂ ਹੜ੍ਹ ਆ ਜਾਂਦੇ ਆ, ਲੋਕ ਘਿਰ ਜਾਂਦੇ ਆ, ਫਿਰ ਤੁਸੀਂ ਮੌਕੇ ਤੇ ਜੇਸੀਬੀਆਂ ਲੈ ਕੇ ਪਹੁੰਚ ਜਾਂਦੇ ਹੋ। ਤੇ ਭਗਵੰਤ ਮਾਨ ਸਾਹਿਬ, ਉਹ ਤਾਂ ਸਵਾਲ ਤੁਹਾਡੇ ਤੇ ਵੀ ਆ ਕਿ ਜੇਕਰ ਤੁਹਾਨੂੰ ਪਤਾ ਸੀ, ਸਿਆਸਤ ਵਿੱਚ ਆਉਣ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਾ ਕੁਝ ਪਤਾ ਸੀ ਕਿ ਐ ਹੜ੍ਹ ਆਉਂਦੇ ਆ, ਉਹਨਾਂ ਦੀ ਰੋਕਥਾਮ ਵਾਸਤੇ ਆਹ ਕਦਮ ਪੁੱਟਣੇ ਨੇ, ਤੇ ਫਿਰ ਜਦੋਂ ਤੁਸੀਂ ਸੱਤਾ ਦੀ ਕੁਰਸੀ ਤੇ ਬੈਠ ਚੁੱਕੇ ਹੋ, ਹੁਣ ਤੁਹਾਡੇ ਹੱਥ ਉਹ ਪਾਵਰ ਆ ਗਈ ਹੈ, ਜਿਹੜੇ ਸਵਾਲ ਤੁਸੀਂ ਦੂਜੀਆਂ ਸਰਕਾਰਾਂ ਤੇ ਉਠਾਉਂਦੇ ਸੀ, ਤਾਂ ਫਿਰ ਤੁਸੀਂ ਕਿਉਂ ਭੁੱਲ ਗਏ? ਅਸਲ ਵਿੱਚ ਕੀ ਹੈ ਇਹੋ ਜਿਹਾ ਸੱਤਾ ਦੀ ਕੁਰਸੀ ਵਿੱਚ? ਦੋਸਤੋ, ਤੁਹਾਨੂੰ ਵੀ ਪਤਾ ਕਿ ਇਹ ਸੱਤਾ ਦੀ ਕੁਰਸੀ ਕੀ ਚੀਜ਼ ਆ, ਜਿਹਦੇ ਕਰਕੇ ਸਭ ਕੁਝ ਪਤਾ ਹੁੰਦੇ ਸੁੰਦੇ ਵੀ ਬੰਦਾ ਐ ਫੀਲ ਕਰਾਉਂਦਾ ਜਿਵੇਂ ਉਹਨੂੰ ਕੁਝ ਪਤਾ ਹੀ ਨਾ ਹੋਵੇ। ਜਿਹੜੇ ਭਗਵੰਤ ਮਾਨ ਸਾਹਿਬ ਪਹਿਲਾਂ ਦੂਜੀਆਂ ਸਰਕਾਰਾਂ ਤੇ ਇਹ ਸਵਾਲ ਉਠਾਉਂਦੇ ਸੀ, ਕਿ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਕਿ ਇਹ ਹੜ੍ਹਾਂ ਦੀ ਰੋਕਥਾਮ ਕੀ ਆ, ਇਹਦੇ ਵਾਸਤੇ ਕੀ ਕਦਮ ਚੁੱਕਣੇ ਚਾਹੀਦੇ ਸੀ? ਪਹਿਲਾਂ ਨਦੀਆਂ ਨਾਲੇ ਇਹਨਾਂ ਨੂੰ ਨਹੀਂ ਸਾਫ਼ ਕਰਾਉਣੇ ਚਾਹੀਦੇ ਸੀ? ਜੇ ਇਹ ਦੂਜੀਆਂ ਸਰਕਾਰਾਂ ਨੂੰ ਮੱਤਾਂ ਦੇ ਸਕਦੇ ਸੀ ਉਦੋਂ, ਜਦੋਂ ਇਹ ਖੁਦ ਸੱਤਾ ਦੀ ਕੁਰਸੀ ਤੇ ਨਹੀਂ ਸੀ ਬੈਠੇ, ਤਾਂ ਫਿਰ ਖੁਦ ਜਦੋਂ ਸੱਤਾ ਦੀ ਕੁਰਸੀ ਤੇ ਬੈਠ ਗਏ ਆ, ਜਦੋਂ ਇਹਨਾਂ ਦੇ ਹੱਥ ਵਿੱਚ ਸਾਰੀ ਪਾਵਰ ਆ, ਫਿਰ ਇਹ ਕਿਵੇਂ ਭੁੱਲ ਗਏ? ਫਿਰ ਇਹਨਾਂ ਨੇ ਖੁਦ ਪਹਿਲਾਂ ਨਦੀਆਂ ਨਾਲੇ ਸਾਫ਼ ਕਿਉਂ ਨਹੀਂ ਕਰਵਾਏ? ਫਿਰ ਜਦੋਂ ਕਿੰਨੇ ਦਿਨਾਂ ਪਹਿਲਾਂ ਦੇ ਲੋਕ ਰੌਲਾ ਪਾ ਰਹੇ ਸੀ ਕਿ ਬਾਰਿਸ਼ਾਂ ਸ਼ੁਰੂ ਹੋ ਗਈਆਂ, ਬਾਰਿਸ਼ਾਂ ਸ਼ੁਰੂ ਹੋਣ ਵਾਲੀਆਂ, ਹਲੇ ਤੱਕ ਕੋਈ ਡਰੇਨ ਸਾਫ਼ ਨਹੀਂ ਹੋਈ, ਕੋਈ ਨਦੀਆਂ ਨਾਲਿਆਂ ਵਿੱਚੋਂ ਘਾਹ ਫੂਸ ਤੇ ਗੰਦਗੀ ਨਹੀਂ ਕੱਢੀ, ਉੱਥੇ ਕਿੰਨਾ ਕਿੰਨਾ ਗੰਦ ਉਹਨਾਂ ਨਹਿਰਾਂ ਨਾਲਿਆਂ ਦੇ ਵਿੱਚ ਫਸਿਆ ਹੋਇਆ ਜਿਨ੍ਹਾਂ ਦੇ ਰਾਹੀਂ ਪਾਣੀ ਜਾਣਾ, ਤੇ ਬੰਨਾਂ ਦਾ ਜਿਹੜੇ ਬੰਨ੍ਹ ਮਜ਼ਬੂਤ ਕਰਨੇ ਹੁੰਦੇ ਆ ਦਰਿਆਵਾਂ ਦੇ, ਨਹਿਰਾਂ ਦੇ, ਉਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਤਾਂ ਫਿਰ ਭਗਵੰਤ ਮਾਨ ਸਾਹਿਬ ਖੁਦ ਕਿੱਥੇ ਸੀ? ਤੇ ਦੂਸਰੀ ਗੱਲ ਦੋਸਤੋ, ਤੁਸੀਂ ਨੋਟ ਕੀਤੀ ਆ ਕਿ ਜਦੋਂ ਪੰਜਾਬ ਦੇ ਹਾਲਾਤ ਠੀਕ ਸੀ, ਉਦੋਂ ਕੇਜਰੀਵਾਲ ਸਾਹਿਬ ਤੇ ਮਨੀਸ਼ ਸਿਸੋਦੀਆ ਇੱਥੇ ਆ ਕੇ ਕੋਈ ਨਾ ਕੋਈ ਰੈਲੀ, ਕੋਈ ਨਾ ਕੋਈ ਪ੍ਰੋਗਰਾਮ ਕਰੀ ਰੱਖਦੇ ਸੀ, ਤੇ ਹੁਣ ਜਿੱਦਣ ਦੇ ਇਹ ਪੰਜਾਬ ਦੇ ਅੰਦਰ ਹੜ੍ਹ ਆਏ ਨੇ, ਉਹਨਾਂ ਨੂੰ ਮੈਂ ਤਾਂ ਨਹੀਂ ਕਿਤੇ ਵੇਖਿਆ। ਜੇ ਤੁਸੀਂ ਵੇਖਿਆ ਹੋਇਆ ਤਾਂ ਜ਼ਰੂਰ ਦੱਸਿਓ। ਉਂਝ ਤਾਂ ਮਨੀਸ਼ ਸਿਸੋਦੀਆ ਵਰਗੇ ਕੇਜਰੀਵਾਲ ਸਾਹਿਬ ਹੋਰੀਂ ਆ ਕੇ ਇੱਥੇ ਵੱਡੇ ਵੱਡੇ ਬਿਆਨ ਦਿੰਦੇ ਨੇ। ਮਨੀਸ਼ ਸਿਸੋਦੀਆ ਸਾਹਿਬ ਤਾਂ ਹੁਣ ਜਿਹੜੀਆਂ ਅੱਗੇ ਚੋਣਾਂ ਆਉਣੀਆਂ ਨੇ, ਉਹਦੇ ਵਿੱਚ ਸਾਮ ਦਾਮ ਦੰਡ ਭੇਦ ਸਭ ਕੁਝ ਇਸਤੇਮਾਲ ਕਰਨਾ, ਸੱਚ ਝੂਠ ਇਸਤੇਮਾਲ ਕਰਨ ਦੀਆਂ ਗੱਲਾਂ ਕਿ ਅਸੀਂ ਆਪਦੀ ਪਾਰਟੀ ਫੇਰ ਲੈ ਕੇ ਆਉਣੀ ਆ, ਆਪਦੀ ਸਰਕਾਰ ਫੇਰ ਲੈ ਕੇ ਆਉਣੀ ਆ, ਤੇ ਉਹਦੇ ਵਾਸਤੇ ਭਾਵੇਂ ਸਾਨੂੰ ਸਾਮ ਦਾਮ ਦੰਡ ਭੇਦ, ਸੱਚ ਝੂਠ ਜੋ ਵੀ ਕਰਨਾ ਪਵੇ ਅਸੀਂ ਉਹ ਕਰਾਂਗੇ। ਤੇ ਜਿੱਦਣ ਦੇ ਪੰਜਾਬ ਦੇ ਲੋਕ ਮੁਸੀਬਤ ਵਿੱਚ ਫਸੇ ਹੋਏ ਨੇ, ਹੜ੍ਹਾਂ ਦੇ ਵਿੱਚ ਫਸੇ ਹੋਏ ਨੇ, ਲੋਕ ਪਾਣੀ ਦੀ ਮਾਰ ਝੱਲ ਰਹੇ ਨੇ, ਉਹਨਾਂ ਦੇ ਘਰ ਢਹਿ ਰਹੇ ਨੇ, ਘਰ ਉਹਨਾਂ ਦੇ ਰੁੜ੍ਹ ਚੁੱਕੇ ਨੇ, ਪਸ਼ੂ ਉਹਨਾਂ ਦੇ ਰੁੜ੍ਹ ਚੁੱਕੇ ਨੇ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਖੇਤਾਂ ਦੇ ਅੰਦਰ ਕਿੰਨੇ ਕਿੰਨੇ ਫੁੱਟ ਰੇਤਾ ਜਿਹੜੀ ਉਹਨਾਂ ਦੇ ਖੇਤਾਂ ਦੇ ਅੰਦਰ ਵਸ ਚੁੱਕੀ ਆ, ਉਹਨਾਂ ਦੀ ਜ਼ਮੀਨ ਹੁਣ ਜੇ ਵਾਹੀਯੋਗ ਹੋਣ ਤੇ ਵੀ ਕਿੰਨਾ ਕਿੰਨਾ ਸਮਾਂ ਲੱਗੂਗਾ ਉਹਨੂੰ ਆਬਾਦ ਹੋਣ ਤੇ ਵੀ, ਜਿਹੜੇ ਲੋਕਾਂ ਦਾ ਇੰਨੇ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ, ਤਬਾਹੀ ਹੋ ਚੁੱਕੀ ਆ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ। ਤੇ ਹੁਣ ਮਨੀਸ਼ ਸਿਸੋਦੀਆ ਸਾਹਿਬ, ਕੇਜਰੀਵਾਲ ਸਾਹਿਬ ਕਿਤੇ ਵੀ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਨਹੀਂ ਆਏ। ਹੁਣ ਉਹ ਪੰਜਾਬ ਤੋਂ ਗਾਇਬ ਹੀ ਹੋ ਗਏ ਆ। ਇੰਨੇ ਦਿਨਾਂ ਦੇ, ਜਿੱਦਣ ਦੇ ਪੰਜਾਬ ਦੇ ਅੰਦਰ ਹੜ੍ਹ ਆਏ ਨੇ, ਉਦਣ ਦੇ ਪੰਜਾਬ ਤੋਂ ਹੀ ਗਾਇਬ ਨੇ। ਤੇ ਹੁਣ ਦੂਸਰੀ ਗੱਲ ਹੋਰ ਦੋਸਤੋ ਕਿ ਲੋਕ ਸੋਸ਼ਲ ਮੀਡੀਆ ਤੇ ਜਦੋਂ ਅਸੀਂ ਵੀਡੀਓ ਉਹਨਾਂ ਦੀਆਂ ਦੇਖਦੇ ਆ, ਲੋਕਾਂ ਦੀਆਂ ਉੱਥੇ ਵੀਡੀਓ ਦੇਖਦੇ ਆ, ਤਾਂ ਬੜਾ ਤਰਸ ਆਉਂਦਾ, ਜਿਵੇਂ ਭੈਣਾਂ ਭਰਾ ਰੋ ਰਹੇ ਨੇ, ਜਿਵੇਂ ਉਹ ਕਹਿ ਰਹੇ ਨੇ ਕਿ ਅਸੀਂ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਆ, ਜਿਵੇਂ ਉਹਨਾਂ ਦੇ ਘਰ ਡਿੱਗ ਰਹੇ ਨੇ ਤੇ ਲੋਕਾਂ ਦੀ ਜਾਨ ਹਲੇ ਵੀ ਮੁੱਠੀ ਦੇ ਵਿੱਚ ਆ ਵੀ ਹਲੇ ਪਤਾ ਨਹੀਂ ਕੀ ਕੁਦਰਤ ਦਾ ਕਹਿਰ ਵਾਪਰਨਾ। ਜਿਵੇਂ ਲਗਾਤਾਰ ਬਾਰਿਸ਼ ਹੋ ਰਹੀ ਆ, ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ, ਤਾਂ ਲੋਕ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਜੋ ਖਬਰਾਂ ਆ ਰਹੀਆਂ, ਬੜੇ ਥਾਵਾਂ ਤੇ ਲੋਕ ਇਹ ਕਹਿੰਦੇ ਨਜ਼ਰ ਆਏ ਆ ਕਿ ਸਰਕਾਰ ਵੱਲੋਂ ਸਾਨੂੰ ਕੋਈ ਮਦਦ ਨਹੀਂ ਮਿਲ ਰਹੀ, ਕੋਈ ਰਾਹਤ ਸਮੱਗਰੀ ਸਾਡੇ ਤੱਕ ਪਹੁੰਚ ਨਹੀਂ ਰਹੀ। ਜਿਹੜੇ ਪਿੰਡ ਖਾਸ ਤੌਰ ਤੇ ਪਾਣੀ ਦੇ ਵਿੱਚ ਜ਼ਿਆਦਾ ਘਿਰ ਚੁੱਕੇ ਨੇ, ਲੋਕ ਰੋਂਦੇ ਨਜ਼ਰ ਆਉਂਦੇ ਨੇ ਕਿ ਅਸੀਂ ਦੋ-ਦੋ ਦਿਨ ਤੋਂ, ਤਿੰਨ-ਤਿੰਨ ਦਿਨ ਤੋਂ ਭੁੱਖੇ ਹਾਂ ਤੇ ਅਸੀਂ ਪਾਣੀਆਂ ਦੇ ਵਿੱਚ ਫਸੇ ਹੋਏ ਹਾਂ। ਤਾਂ ਫਿਰ ਬਹੁਤ ਦਰਦ ਹੁੰਦਾ ਉਹਨਾਂ ਦਾ ਦਰਦ ਦੇਖ ਕੇ ਕਿ ਸਾਡੇ ਭੈਣਾਂ ਭਰਾ ਕਿਵੇਂ ਅੱਜ ਰੁਲ ਰਹੇ ਆ। ਕਿਸੇ ਵੀ ਸਰਕਾਰ ਨੇ, ਪਹਿਲੀਆਂ ਸਰਕਾਰਾਂ ਨੇ ਤਾਂ ਜੋ ਕੁਝ ਕੀਤਾ ਸੀ ਕੀਤਾ ਹੀ ਸੀ, ਉਹਨਾਂ ਤੋਂ ਤਾਂ ਸਾਡੇ ਭੈਣਾਂ ਭਰਾਵਾਂ ਨੂੰ ਕੋਈ ਉਮੀਦ ਬਾਕੀ ਨਹੀਂ ਰਹਿ ਗਈ ਸੀ। ਇਸੇ ਕਰਕੇ ਤਾਂ ਉਹਨਾਂ ਨੇ ਇਹਨਾਂ ਦੇ 92 ਐਮਐਲਏ ਜਿਤਾਏ ਸੀ। ਇਸੇ ਕਰਕੇ ਤਾਂ ਉਹਨਾਂ ਨੂੰ ਸਾਰੀਆਂ ਉਮੀਦਾਂ ਆਮ ਆਦਮੀ ਪਾਰਟੀ ਤੋਂ ਸੀ, ਜਦੋਂ ਕਿਉਂਕਿ ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਸੀ ਕਿ ਇਹਨਾਂ ਨੂੰ ਨਹੀਂ ਪਤਾ 6-6 ਮਹੀਨੇ ਪਹਿਲਾਂ ਇਹਨਾਂ ਦੀ ਤਿਆਰੀ ਹੋਣੀ ਚਾਹੀਦੀ ਆ ਹੜ੍ਹ ਰੋਕਣ ਵਾਸਤੇ। ਤਾਂ ਲੋਕਾਂ ਨੂੰ ਕਿੰਨੀਆਂ ਉਮੀਦਾਂ ਸੀ, ਪਰ ਸਾਰੇ ਲੋਕ ਕਹਿੰਦੇ ਆ ਕਿ ਵੋਟਾਂ ਤੋਂ ਪਹਿਲਾਂ ਇੱਥੇ ਸਾਡੇ ਕੋਲ ਸਰਕਾਰਾਂ ਗੱਲਾਂ ਕਰਨ ਹੀ ਆਉਂਦੀਆਂ ਨੇ ਤੇ ਜਦੋਂ ਵੋਟਾਂ ਪੈ ਜਾਂਦੀਆਂ, ਇਹ ਜਿਹੜੇ ਸਰਕਾਰਾਂ ਦੇ ਲੋਕ ਨੇ ਉਹ ਗੱਲਾਂ ਕਰਨ ਹੀ ਆਉਂਦੇ ਆ, ਸਾਨੂੰ ਝੂਠੇ ਲਾਰੇ ਤੇ ਵਾਅਦੇ ਦੇਣ ਹੀ ਆਉਂਦੇ ਆ। ਜਿਉਂ ਹੀ ਵੋਟਾਂ ਪੈ ਜਾਂਦੀਆਂ ਨੇ, ਸੱਤਾ ਦੀ ਕੁਰਸੀ ਤੇ ਬਹਿ ਜਾਂਦੇ ਆ ਤੇ ਫਿਰ ਉਹ ਆਪਣੇ ਕੀਤੇ ਵਾਅਦੇ, ਦਾਅਵੇ ਸਭ ਕੁਝ ਭੁੱਲ ਜਾਂਦੇ ਆ। ਆਹ ਬਾਰਿਸ਼ਾਂ ਹੋਣ ਤੋਂ ਪਹਿਲਾਂ ਹੀ ਜਦੋਂ ਥੋੜ੍ਹੇ ਜਿਹੇ ਵੱਧ ਮੀਂਹ ਪਏ ਆ ਤਾਂ ਬੜੀਆਂ ਖਬਰਾਂ ਜਿਹੜੀਆਂ ਉਧਰ ਗੁਰਦਾਸਪੁਰ ਏਰੀਏ ਤੋਂ ਆਈਆਂ, ਉੱਥੋਂ ਦੇ ਕਈ ਪਿੰਡ ਜਿਹੜੇ ਦਰਿਆ ਦੇ ਨੇੜੇ ਨੇੜੇ ਸੀ, ਉਹ ਪਹਿਲਾਂ ਹੀ ਉਹਨਾਂ ਕੁਝ ਪਿੰਡਾਂ ਦਾ ਸੰਪਰਕ ਬਾਰਿਸ਼ਾਂ ਦੇ ਕਰਕੇ ਪੰਜਾਬ ਦੇ ਬਾਕੀ ਪਿੰਡਾਂ ਦੇ ਨਾਲੋਂ ਟੁੱਟ ਗਿਆ ਸੀ ਤੇ ਉਹ ਲੋਕ ਕਿਸ਼ਤੀਆਂ ਤੇ ਸਫ਼ਰ ਕਰ ਰਹੇ ਸੀ। ਬੜੀਆਂ ਸਾਰੀਆਂ ਖਬਰਾਂ, ਬੜੀਆਂ ਸਾਰੀਆਂ ਘਟਨਾਵਾਂ ਵੱਖ-ਵੱਖ ਮੀਡੀਆ ਚੈਨਲਾਂ ਤੇ ਚੱਲਦੀਆਂ ਰਹੀਆਂ। ਮੈਂ ਵੀ ਕਈ ਮਤਲਬ ਇਹ ਘਟਨਾਵਾਂ ਪੇਸ਼ ਕੀਤੀਆਂ ਕਿ ਹਾਂ, ਇੰਨੇ ਪਿੰਡਾਂ ਦਾ ਸੰਪਰਕ ਬਾਰਿਸ਼ਾਂ ਦੇ ਕਰਕੇ ਟੁੱਟ ਚੁੱਕਾ ਪੰਜਾਬ ਦੇ ਬਾਕੀ ਹਿੱਸੇ ਦੇ ਨਾਲੋਂ। ਪਰ ਉਦੋਂ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਸੀ, ਉਦੋਂ ਕਿਉਂ ਨਹੀਂ ਧਿਆਨ ਦਿੱਤਾ ਗਿਆ? ਜਦੋਂ ਪਤਾ ਸੀ ਹੜ੍ਹ ਆਉਣ ਵਾਲੇ ਨੇ ਤਾਂ ਫਿਰ ਧਿਆਨ ਕਿਉਂ ਨਹੀਂ ਦਿੱਤਾ ਗਿਆ? ਤੇ ਹੁਣ ਜਦੋਂ ਲੋਕ ਇਸ ਸਮੱਸਿਆ ਦੇ ਵਿੱਚ ਘਿਰ ਚੁੱਕੇ ਨੇ, ਜਦੋਂ ਲੋਕ ਅੱਜ ਤਬਾਹੀ ਆਪਣੀ ਦੇਖ ਰਹੇ ਨੇ, ਤੇ ਉਦੋਂ ਵੀ ਸਰਕਾਰ ਕੋਈ ਵੀ ਮੁਆਵਜ਼ੇ ਦਾ ਐਲਾਨ ਨਹੀਂ ਕਰ ਸਕੀ ਅੱਜ ਤੱਕ ਵੀ, ਕਿੰਨੇ ਦਿਨ ਹੋ ਚੁੱਕੇ ਨੇ, ਤਾਂ ਕਿ ਜਿਹੜੇ ਵਿਚਾਰੇ ਲੋਕ ਆ ਉਹਨਾਂ ਨੂੰ ਕੋਈ ਰਾਹਤ ਹੀ ਮਿਲ ਜਾਵੇ। ਤੁਸੀਂ ਝੂਠਾ ਹੀ ਵਾਅਦਾ ਕਰ ਦਿਓ ਲੋਕਾਂ ਦੇ ਨਾਲ ਕਿ ਅਸੀਂ ਭਾਈ ਤੁਹਾਨੂੰ ਮੁਆਵਜ਼ਾ ਦੇਵਾਂਗੇ ਤੁਹਾਡੀਆਂ ਫਸਲਾਂ ਤਬਾਹ ਹੋਈਆਂ ਦਾ, ਤੁਹਾਡੇ ਜਿਹੜੇ ਘਰ ਟੁੱਟੇ ਡਿੱਗੇ ਨੇ ਉਹਨਾਂ ਦਾ, ਤੁਹਾਡੇ ਪਸ਼ੂਆਂ ਦਾ, ਤਾਂ ਕਿ ਲੋਕਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਕੋਈ ਮੱਲ੍ਹਮ ਹੀ ਲੱਗ ਜਾਵੇ ਉਹਨਾਂ ਦੇ ਸੀਨੇ ਤੇ। ਜੇ ਤੁਸੀਂ ਉਹਨਾਂ ਨਾਲ ਕੋਈ ਵਾਅਦਾ ਕਰ ਲਓ, ਉਹਨਾਂ ਨੂੰ ਕੋਈ ਧਰਵਾਸ ਦੇ ਦਿਓ ਵੀ ਭਾਈ ਤੁਹਾਡੀਆਂ ਫਸਲਾਂ ਦਾ, ਤੁਹਾਡੇ ਪਸ਼ੂਆਂ ਦਾ, ਤੁਹਾਡੇ ਘਰਾਂ ਦਾ ਤੁਹਾਨੂੰ ਮੁਆਵਜ਼ਾ ਦੇਵਾਂਗੇ। ਬੱਚਿਆਂ ਦੀ ਵਿਚਾਰਿਆਂ ਦੀ ਪੜ੍ਹਾਈ ਤਬਾਹ ਹੋ ਗਈ, ਸਕੂਲ ਕਾਲਜ ਜਿਹੜੇ ਅੱਧੇ ਤਾਂ ਰੁੜ੍ਹ ਗਏ ਆ ਪਾਣੀ ਦੇ ਵਿੱਚ, ਤੇ ਕਿੰਨਾ ਜ਼ਿਆਦਾ ਉਹਨਾਂ ਲੋਕਾਂ ਦਾ ਨੁਕਸਾਨ ਹੋ ਚੁੱਕਾ, ਹਰ ਪੱਖੋਂ ਹੀ ਉਹਨਾਂ ਦਾ ਨੁਕਸਾਨ ਹੋ ਚੁੱਕਾ। ਘੱਟੋ ਘੱਟ ਜੇਕਰ ਤੁਸੀਂ ਗੱਲ ਮੁਆਵਜ਼ੇ ਦੀ ਕਰੋ ਤਾਂ ਕੀ ਪਤਾ ਵਿਚਾਰੇ ਲੋਕਾਂ ਦੇ, ਵੈਸੇ ਤਾਂ ਉਹਨਾਂ ਦਾ ਜਿੰਨੇ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ ਉਹਦੀ ਕੋਈ ਭਰਪਾਈ ਨਹੀਂ, ਪਰ ਜੇਕਰ ਸਰਕਾਰ ਮੁਆਵਜ਼ੇ ਦੀ ਗੱਲ ਕਰੇ, ਘੱਟੋ ਘੱਟ ਥੋੜ੍ਹੀ ਬਹੁਤ ਰਾਹਤ ਤਾਂ ਇਹਨਾਂ ਭੈਣਾਂ ਭਰਾਵਾਂ ਨੂੰ ਮਿਲੇ। ਪਰ ਬੜੇ ਬਿਆਨ ਦਾਗਤੇ, ਬੜਾ ਕੁਛ ਕਰਤਾ, ਆਪਦੇ ਪੋਸਟਰ ਲੈ ਲੈ ਕੇ ਜਦੋਂ ਥੋੜ੍ਹਾ ਬਹੁਤਾ ਖਾਣਾ ਲੈ ਕੇ ਉੱਥੇ ਜਾਂਦੇ ਆ ਨਾ, ਤੇ ਆਪਦੇ ਪੋਸਟਰ ਲਾ ਲਾ ਕੇ ਜਾਂਦੇ ਆ ਉੱਥੇ, ਤੇ ਲੋਕ ਕਹਿੰਦੇ ਆ ਕਿ ਹੁਣ ਵੀ ਫਲੈਕਸ, ਹੁਣ ਵੀ ਪੰਜਾਬ ਤਾਂ ਡੁੱਬ ਰਿਹਾ ਤੇ ਤੁਸੀਂ ਫਲੈਕਸ ਲੈ ਕੇ ਜਾਂਦੇ ਹੋ ਤਾਂ ਕਿ ਸਾਡਾ ਪਤਾ ਲੱਗੇ ਵੀ ਅਸੀਂ ਇੰਨੀ ਮਦਦ ਕੀਤੀ ਆ। ਜਿਨ੍ਹਾਂ ਨੇ ਮਦਦ ਕਰਨੀ ਆ ਉਹਨਾਂ ਨੂੰ ਵਿਖਾਵਾ ਕਰਨ ਦੀ ਲੋੜ ਨਹੀਂ। ਜੇਕਰ ਤੁਸੀਂ ਸੱਚੀ ਪੰਜਾਬ ਦੀ ਬਾਂਹ ਫੜਦੇ ਤਾਂ ਤੁਹਾਨੂੰ ਫਲੈਕਸ ਫਲੁਕਸ ਲਾਉਣ ਦੀ ਲੋੜ ਨਹੀਂ ਸੀ ਪੈਣੀ। ਫਿਰ ਲੋਕਾਂ ਨੂੰ ਖੁਦ ਹੀ ਪਤਾ ਹੋਣਾ ਸੀ ਕਿ ਆਮ ਆਦਮੀ ਪਾਰਟੀ ਨੇ, ਬਾਕੀ ਪਾਰਟੀਆਂ ਸਾਡੇ ਨਾਲ ਨਹੀਂ ਖੜੀਆਂ, ਆਮ ਆਦਮੀ ਪਾਰਟੀ ਲੋਕਾਂ ਦੇ ਨਾਲ ਖੜੀ ਆ, ਲੋਕਾਂ ਦੀ ਧਿਰ ਬਣ ਕੇ ਖੜੀ ਆ। ਪਰ ਬੇਹੱਦ ਅਫਸੋਸ, ਬੜਾ ਵੱਖ-ਵੱਖ ਸੰਸਥਾਵਾਂ ਦਾ ਨਾਂ ਆਇਆ ਜਿਨ੍ਹਾਂ ਨੇ ਮਦਦ ਕੀਤੀ, ਵੱਖ-ਵੱਖ ਪਿੰਡਾਂ ਦਾ, ਵੱਖ-ਵੱਖ ਲੋਕਾਂ ਦਾ, ਜਿਹੜੇ ਉੱਥੇ ਮਦਦ ਕਰਨ ਵਾਸਤੇ, ਆਮ ਲੋਕ ਲੋਕਾਂ ਦੀ ਮਦਦ ਕਰਨ ਵਾਸਤੇ ਗਏ, ਖਾਲਸਾ ਏਡ ਮਦਦ ਕਰਨ ਵਾਸਤੇ ਗਿਆ, ਹੋਰ ਕਈ ਸੇਵਾ ਸੁਸਾਇਟੀਆਂ, ਪਾਲ ਵੀਰ ਵਰਗੇ ਬੜੇ ਲੋਕ ਉੱਥੇ ਗਏ ਲੋਕਾਂ ਦੀ ਮਦਦ ਕਰਨ ਵਾਸਤੇ। ਉਹਨਾਂ ਦਾ ਬਥੇਰਾ ਨਾਂ ਹੋ ਗਿਆ। ਉਹਨਾਂ ਨੇ ਭਾਵੇਂ ਇੱਕ ਵੀ ਫੋਟੋ, ਇੱਕ ਵੀ ਕੈਮਰਾ ਉਹ ਆਪਦੇ ਨਾਲ ਨਹੀਂ ਲੈ ਕੇ ਗਏ, ਤੇ ਤੁਸੀਂ ਫਲੈਕਸ, ਥੋੜ੍ਹਾ ਜਿਹਾ ਰਾਸ਼ਨ ਦੇਣ ਜਾਂਦੇ ਹੋ, ਅੱਜ ਜੀ ਨਾਭੇ ਤੋਂ ਗਏ, ਅੱਜ ਜੀ ਫਲਾਨੀ ਥਾਂ ਤੋਂ ਗਏ, ਆਪਦੇ ਬੈਨਰ ਫਲੈਕਸ ਲਾ ਲਾ ਕੇ ਜਾਂਦੇ ਹੋ। ਲੋਕਾਂ ਨੂੰ ਐਵੇਂ ਤੁਹਾਡਾ ਨਾਂ ਨਹੀਂ ਬਣਨਾ। ਜੇਕਰ ਤੁਸੀਂ ਸੱਚੀ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਬਾਂਹ ਫੜਦੇ, ਉਹਨਾਂ ਵਾਸਤੇ ਫਿਕਰਮੰਦ ਹੁੰਦੇ, ਇਹ ਹੜ੍ਹ ਹੜ੍ਹਾਂ ਨਾਲ ਨਜਿੱਠਣ ਵਾਸਤੇ ਪਹਿਲਾਂ ਤੋਂ ਹੀ ਪ੍ਰਬੰਧ ਕੀਤਾ ਹੁੰਦਾ, ਤਾਂ ਤੁਹਾਨੂੰ ਕੋਈ ਮਸ਼ਹੂਰੀ ਕਰਨ ਦੀ ਲੋੜ ਨਹੀਂ ਸੀ ਪੈਣੀ। ਲੋਕਾਂ ਨੇ ਆਪੇ ਤੁਹਾਡੀ ਬੱਲੇ ਬੱਲੇ ਕਰਨੀ ਸੀ। ਪਰ ਬੇਹੱਦ ਅਫਸੋਸ ਕਿ ਸੱਤਾ ਦੀ ਕੁਰਸੀ ਤੇ ਬਹਿੰਦੇ ਹੀ ਸਾਰੇ ਭੁੱਲ ਜਾਂਦੇ ਨੇ ਕਿ ਅਸੀਂ ਲੋਕਾਂ ਨਾਲ ਕੀ ਕੀ ਵਾਅਦੇ ਕੀਤੇ ਆ। ਵੋਟਾਂ ਤੋਂ ਪਹਿਲਾਂ ਸਭ ਨੂੰ ਸਭ ਗੱਲਾਂ ਚੇਤੇ ਹੁੰਦੀਆਂ। ਅੱਜ ਵੀ ਜਿਹੜੇ ਲੋਕਾਂ ਦੇ ਨਾਲ ਇਹ ਗੱਲਾਂ ਕਰ ਰਹੇ ਆ ਨਾ ਵੀ ਸਾਡੀ ਸਰਕਾਰ ਲੈ ਕੇ ਆਓ, ਅਸੀਂ ਐਂ ਕਰਾਂਗੇ, ਐਂ ਕਰਾਂਗੇ, ਤੇ ਜਿੱਦਣ ਉਹ ਵੀ ਸੱਤਾ ਦੇ ਵਿੱਚ ਆ ਗਏ, ਜੋ ਵੀ ਕੋਈ ਆਉਂਦਾ, ਉਹਨਾਂ ਨੇ ਵੀ ਆਪਣੇ ਕੀਤੇ ਵਾਅਦੇ ਭੁੱਲ ਜਾਣਾ, ਬਿਲਕੁਲ ਇਹਨਾਂ ਦੀ ਤਰ੍ਹਾਂ। ਲੋਕਾਂ ਨੂੰ ਵੀ ਹੁਣ ਸਮਝਣਾ ਚਾਹੀਦਾ, ਜੋ ਸਰਕਾਰਾਂ ਲੋਕਾਂ ਦੇ ਨਾਲ ਕਰਦੀਆਂ, ਲੋਕਾਂ ਨੂੰ ਵੀ ਇਸ ਚੀਜ਼ ਨੂੰ ਬਰੀਕੀ ਦੇ ਨਾਲ ਸਮਝਣਾ ਚਾਹੀਦਾ। ਅੱਜ ਪੰਜਾਬ ਡੁੱਬ ਰਿਹਾ, ਪੰਜਾਬ ਦੇ ਲੋਕਾਂ ਦੀ ਬੁਰੀ ਹਾਲਤ ਹੋ ਰਹੀ ਆ, ਪਰ ਸਰਕਾਰਾਂ ਵੱਲੋਂ ਇੱਕ ਵੀ ਐਲਾਨ ਉਹਨਾਂ ਵਾਸਤੇ ਮੁਆਵਜ਼ੇ ਦਾ ਹਲੇ ਤੱਕ ਨਹੀਂ ਕੀਤਾ ਗਿਆ।